ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਨਸ਼ਿਆਂ ਦੇ ਵਿਰੁੱਧ ਜਾਰੀ ਮੁਹਿੰਮ ਦੇ ਤਹਿਤ ਸ਼੍ਰੀ ਦਰਪਨ ਆਹਲੂਵਾਲੀਆ IPS ਇਹਨਾਂ ਵੱਲੋਂ ਇਨਫੋਰਮੇਸ਼ਨ ਦੇ ਆਧਾਰ ਤੇ ਪਿੱਛੇ ਇੱਕ ਲੇਡੀ ਦਲਜੀਤ ਕੌਰ, ਉਸ ਨੂੰ ਅਰੈਸਟ ਕੀਤਾ ਸੀ, ਜਿਹਤੋਂ 50 ਗ੍ਰਾਮ ਆ ਜਿਹੜੀ ਹੀਰੋਇਨ ਬਰਾਮਦ ਹੋਈ ਸੀ। ਉਹਦੇ ਫਰਦਰ ਲਿੰਕੇਜ ਦੇ ਵਿੱਚ ਇੱਕ ਹੋਰ ਵਿਅਕਤੀ ਅਰਸ਼ਦੀਪ ਸਿੰਘ ਗ੍ਰਿਫਤਾਰ ਕੀਤਾ। ਉਸ ਅਰਸ਼ਦੀਪ ਦੀ ਫਰਦਰ ਸਾਇੰਟੀਫਿਕਲੀ ਉਹਦੇ ਲਿੰਕਸ ਨੂੰ ਅਸੀਂ ਡਿਵੈਲਪ ਕਰਦੇ ਹੋਏ ਇਹ ਗੱਲ ਨਵੀਂ ਪਤਾ ਲੱਗੀ ਕਿ ਇਹਨਾਂ ਦਾ ਅਗਾਂਹ ਇੱਕ ਪਿੱਛੇ ਹੋਰ ਗੁਰਬਖਸ਼ ਲਾਲਾ ਵਾਸੀ ਛੇਹਰਟਾ, ਇਹ ਤਿੰਨੇ ਜਿਹੜੇ ਹੈਗੇ ਨੇ ਛੇਹਰਟਾ ਦੇ ਵਾਸੀ ਨੇ। ਉਹ ਗੁਰਬਖਸ਼ ਲਾਲਾ ਜਿਹੜਾ ਇਹਨਾਂ ਦਾ ਕਿੰਗਪਿਨ ਨਿਕਲਿਆ, ਜੋ ਕਿ ਪਾਰ ਪਾਕਿਸਤਾਨ ਦੇ ਵਿੱਚ ਵੀ ਕੰਟੈਕਟ ਰੱਖਦਾ। ਉੱਥੋਂ ਉਹ ਹੀਰੋਇਨ, ਆਈਸ, ਜਿਹਨੂੰ ਮੈਟਾਫਿਥਾਮਾਈਨ ਕਹਿ ਦਿੰਦੇ ਨੇ, ਉਹ ਲਿਆ ਕੇ ਇੱਧਰ ਸਪਲਾਈ ਕਰਦਾ। ਉਸ ਲੜੀ ਦੇ ਤਹਿਤ ਸ਼੍ਰੀ ਦਰਪਨ ਆਹਲੂਵਾਲੀਆ ਦੀ ਨਿਗਰਾਨੀ ਹੇਠ ਸਾਡੀ ਪੁਲਿਸ ਪਾਰਟੀ ਨੇ 1 ਕਿਲੋ ICE, 2 ਕਿਲੋ ਹੀਰੋਇਨ ਤੇ 520 ਗ੍ਰਾਮ ਪ੍ਰੀਕਰਸਰ, ਜਿਹੜਾ ਕਿ ਸੂਡੋਫੈਡਰੀਨ ਦਾ ਹੁੰਦਾ, ਕੈਮੀਕਲ ਹੁੰਦਾ, ਉਹ ਜਿਹੜਾ ਰਿਕਵਰ ਕੀਤਾ। ਉਹ ਰਿਕਵਰ ਕਰਕੇ ਇਹ ਜਿਹੜਾ ਇੱਕ ਵੱਡਾ ਜਿਹੜਾ ਨਸ਼ਿਆਂ ਦੇ ਜਿਹੜਾ ਰੈਕੇਟ ਸੀਗਾ, ਉਹਨੂੰ ਅਸੀਂ ਬਸਟ ਕੀਤਾ। ਇਹ ਜਿਹੜੀ ਆਈਸ ਹੁੰਦੀ ਆ, ਇਹ ਹੀਰੋਇਨ ਦੇ ਨਾਲੋਂ ਵੱਧ ਐਡਿਕਟਿਵ ਹੁੰਦੀ ਆ, ਕਿਉਂਕਿ ਅਕਸਰ ਹੁਣ ਅਫਗਾਨਿਸਤਾਨ ਦੇ ਵਿੱਚ ਓਪੀਅਮ ਦੀ ਜਿਹੜੀ ਆ ਖੇਤੀ ਆ, ਉਹਨੂੰ ਬੈਨ ਕੀਤਾ, ਉਹਦੀ ਲਿਮਟਿਡ ਪ੍ਰੋਡਕਸ਼ਨ ਹੁੰਦੀ ਆ। ਉਸ ਵਜ੍ਹਾ ਕਾਰਨ ਕਰਕੇ ਇਹ ਜਿਹੜੇ ਕੈਮੀਕਲ ਪ੍ਰੋਡਕਟਸ ਤੋਂ ਤਿਆਰ ਕਰਕੇ ਇਹਦੀ ਆਈਸ ਬਣਾਉਂਦੇ ਨੇ ਤੇ ਉਹ ਆਈਸ ਇੱਧਰ ਸਪਲਾਈ ਕਰਦੇ ਨੇ। ਇਸ ਤਰ੍ਹਾਂ ਇਹ 1 ਕਿਲੋ ਆਈਸ ਤੇ 2 ਕਿਲੋ ਹੀਰੋਇਨ ਫੜ ਕੇ ਇਹ ਤਿੰਨੇ ਜਿਹੜੇ ਦੋਸ਼ੀ ਆ, ਇਹਨਾਂ ਨੂੰ ਫੜ ਕੇ ਇਹਨਾਂ ਵਿਰੁੱਧ ਥਾਣਾ ਛੇਹਰਟਾ ਦੇ ਵਿੱਚ ਇਹ ਜਿਹੜੀ ਕਾਰਵਾਈ ਅਮਲ ਵਿੱਚ ਲਿਆਂਦੀ ਆ।